ਮੋੜ ਇੱਥੋਂ ਕੱਟਣਾ ਆ ਤਾਂ ਸ਼ੀਸ਼ੇ ਵਿੱਚ ਦੇਖੋ, ਤੁਹਾਨੂੰ ਜਿਹੜਾ ਪੱਕਾ ਰੋਡ ਹੈ ਉਹ ਦੀਂਹਦਾ ਇੱਧਰੋਂ।
ਹਾਂਜੀ।
ਤੇ ਜਿੱਦਾਂ ਹੁਣ ਪੱਕਾ ਆਪਣੀ ਗੱਡੀ ਹੁਣ ਕਾਫੀ ਅੱਗੇ ਖੜੀ ਆ, ਹਨਾ, ਤੇ ਪੱਕਾ ਰੋਡ ਹੈਗਾ ਪਿੱਛੇ।
ਹੂੰ। ਹੂੰ।
ਤੇ ਆਹ ਦੇਖੋ ਹੁਣ ਪੱਕਾ ਰੋਡ ਆ, ਆਹ ਹੈਗੀ ਆਪਣੀ ਗੱਡੀ ਇੱਥੇ ਖੜੀ ਆ।
ਹੂੰ।
ਤੇ ਜਦੋਂ ਗੱਡੀ ਹੁਣ ਆਪਾਂ ਬੈਕ ਲੈ ਕੇ ਜਾਣੀ, ਜਿਹੜੇ ਗੱਡੀ ਦੇ ਪਿਛਲੇ ਟਾਇਰ ਆ ਉਹ ਜਿੱਦਾਂ ਹੁਣ ਪਿਛਲੀ ਸੀਟ ਦੇ ਥੱਲੇ ਆ, ਯਾਨੀ ਕਿ ਇੱਥੋਂ ਤਾਂ ਟਾਇਰ ਆਪਾਂ ਨੂੰ ਦੀਂਹਦੇ ਨੇ ਸ਼ੀਸ਼ੇ ਵਿੱਚੋਂ।
ਹੂੰ। ਨਹੀਂ ਨਹੀਂ।
ਤੇ ਬਾਕੀ ਤੁਸੀਂ ਇੱਦਾਂ ਗਰਦਨ ਘੁਮਾ ਕੇ ਵੀ ਦੇਖ ਸਕਦੇ ਆ, ਜਿਹੜੀ ਆ ਸੀਟ ਆ, ਜਿੱਦਾਂ ਹੁਣ ਸੀਟ ਦੇ ਥੱਲੇ ਟਾਇਰ ਆ, ਤੇ ਟਾਇਰਾਂ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਆ ਸੀਟ ਤੋਂ।
ਹੂੰ।
ਜਿੱਦਾਂ ਹੁਣ ਆਹ ਹੈਗਾ ਆ ਪੱਕਾ ਰੋਡ, ਹਨਾ, ਆਹ ਗੱਡੀ ਦੇ ਪਿਛਲੇ ਟਾਇਰ ਰੱਖ ਲਓ ਤੁਸੀਂ।
ਠੀਕ। ਹੂੰ।
ਤੇ ਜਦੋਂ ਆਪਾਂ ਗੱਡੀ ਬੈਕ ਲੈ ਕੇ ਆਉਣੀ, ਜਦੋਂ ਆਪਾਂ ਗੱਡੀ ਦੇ ਟਾਇਰ ਇਹਦੇ ਸਾਹਮਣੇ ਕਰ ਦੇਣੇ ਆ, ਜਿੱਦਾਂ ਰੋਡ ਦੇ ਸਾਹਮਣੇ ਕਰਤੇ, ਜਿਸ ਰੋਡ ਸ਼ੁਰੂ ਹੁੰਦਾ ਆ ਉੱਥੇ ਗੱਡੀ ਸਟਾਪ ਕਰਨੀ ਆ।
ਹੂੰ।
ਤੇ ਫਿਰ ਸਟੀਅਰਿੰਗ ਆਪਾਂ ਸਾਰਾ ਤੁਸੀਂ ਕੱਟਣਾ ਆ ਲੈਫਟ ਨੂੰ, ਯਾਨੀ ਕਿ ਆਪਾਂ ਲੈਫਟ ਨੂੰ ਮੋੜ ਕੱਟਣ ਲੱਗੇ ਆ ਤਾਂ ਸਟੀਅਰਿੰਗ ਕੱਟਣਾ ਤੁਸੀਂ ਲੈਫਟ ਨੂੰ।
ਹੂੰ।
ਜੇ ਆਪਾਂ ਰਾਈਟ ਨੂੰ ਮੋੜ ਕੱਟਣਾ ਹੋਵੇ ਤਾਂ ਸਟੀਅਰਿੰਗ ਕੱਟਣਾ ਆ ਰਾਈਟ ਨੂੰ। ਤੇ ਜਦੋਂ ਆਪਣੀ ਗੱਡੀ ਇੱਥੋਂ ਆਪਾਂ ਕੱਟਣੀ ਹੈ, ਜਦੋਂ ਗੱਡੀ ਤੁਹਾਡੀ ਘੁੰਮ ਜਾਣੀ ਆ, ਲੈਫਟ ਸਾਈਡ ਨੂੰ ਹੋ ਜਾਣੀ, ਇੱਦਾਂ ਘੁੰਮ ਕੇ ਸਿੱਧੀ ਹੋ ਗਈ, ਫਿਰ ਸਟਾਪ ਕਰਨੀ ਆ।
ਹੂੰ।
ਮੁੜ ਕੇ ਜਿਹੜੇ ਆਪਾਂ ਟਾਇਰ ਕੱਟੇ ਹੋਣੇ ਲੈਫਟ ਨੂੰ, ਤਾਂ ਦੋ ਵਾਰੀ ਸਟੀਅਰਿੰਗ ਫਿਰ ਕੱਟਣਾ ਤੁਸੀਂ ਰਾਈਟ ਨੂੰ, ਟਾਇਰ ਸਿੱਧੇ ਹੋ ਜਾਣੇ ਆ। ਮੁੜ ਕੇ ਫਿਰ ਤੁਸੀਂ ਚਲਾ ਕੇ ਦੇਖਣੇ ਕਿ ਗੱਡੀ ਸਿੱਧੀ ਬੈਕ ਆਉਂਦੀ ਆ। ਨਾਲੇ ਸ਼ੀਸ਼ੇ ਦੇਖਣੇ ਆ ਦੋਨੇ, ਤੇ ਸ਼ੀਸ਼ਿਆਂ ਵਿੱਚੋਂ ਪਤਾ ਲੱਗਣਾ ਕਿ ਗੱਡੀ ਤੁਹਾਡੀ ਸਹੀ ਜਾਂਦੀ ਪਈ ਆ। ਸ਼ੀਸ਼ਿਆਂ ਨੂੰ ਦੱਸਣਾ ਕਿੰਨੀ ਜਗ੍ਹਾ ਵਿੱਚ ਤੁਹਾਡੀ ਗੱਡੀ ਚੱਲਦੀ ਪਈ ਆ, ਠੀਕ ਆ।
ਠੀਕ।
ਜੇ ਗੱਡੀ ਆਪਣੀ ਰੋਡ ਤੋਂ ਥੱਲੇ ਚੱਲੀ ਆ, ਜਿੱਦਾਂ ਕੱਚੇ ਰਾਹ 'ਤੇ ਚੱਲੀ ਆ, ਤੁਹਾਨੂੰ ਸ਼ੀਸ਼ੇ ਨੇ ਦੱਸਣਾ ਕਿ ਗੱਡੀ ਆਪਣੀ ਥੱਲੇ ਚੱਲੀ ਆ, ਫਿਰ ਤੁਹਾਨੂੰ ਸਟਾਪ ਕਰਨੀ ਪੈਣੀ ਆ।
ਹੂੰ।
ਜਿੱਥੇ ਨਹੀਂ ਪਤਾ ਲੱਗਦਾ ਉੱਥੇ ਗੱਡੀ ਤੁਸੀਂ ਸਟਾਪ ਕਰ ਸਕਦੇ ਆ।
ਹੂੰ।
ਸਟਾਪ ਕਰਕੇ ਸਮਝ ਸਕਦੇ ਆ ਕਿ ਗੱਡੀ ਕਿੱਧਰ ਨੂੰ ਜਾਂਦੀ ਹੈ, ਕਿੱਧਰ ਨੂੰ ਕੱਟਣੀ ਆ, ਠੀਕ ਆ। ਚਲੋ ਪਹਿਲਾਂ ਗੱਡੀ ਇੱਥੋਂ ਸਿੱਧੀ ਬੈਕ ਲੈ ਕੇ ਜਾਓ। ਚਲੋ ਕਲੱਚ ਫੁੱਲ ਦੱਬੋ ਤੇ ਬੈਕ ਗੀਅਰ ਪਾਓ। ਸ਼ੀਸ਼ੇ ਵਿੱਚ ਵੀ ਇੱਥੋਂ ਦੇਖ ਸਕਦੇ ਆ ਤੇ ਧੌਣ ਘੁਮਾ ਕੇ ਵੀ ਇੱਦਾਂ ਪਿੱਛੇ ਨੂੰ ਦੇਖ ਸਕਦੇ ਆ, ਪਿੱਛੇ ਦੇਖ ਕੇ। ਚਲੋ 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 ਚਲੋ, ਗੱਡੀ ਨਾਲੇ ਐਨ ਸਿੱਧੀ, ਪਤਾ ਲੱਗਦਾ ਅੰਦਾਜ਼ਾ ਹੁੰਦਾ ਤਾਂ ਗਰਦਨ ਘੁਮਾ ਕੇ ਦੇਖੋ। ਸਟਾਪ, ਬ੍ਰੇਕ, ਬ੍ਰੇਕ ਲਾਓ। ਇੱਕ ਮਿੰਟ, ਗੀਅਰ ਨਹੀਂ ਕੱਢਣਾ, ਗੀਅਰ ਪਿਆ ਰਹਿਣ ਦਿਓ। ਹੁਣ ਦੇਖੋ ਗਰਦਨ ਘੁਮਾ ਕੇ ਦੇਖੋ, ਜਿਹੜੇ ਹੁਣ ਗੱਡੀ ਦੇ ਪਿਛਲੇ ਟਾਇਰ ਆ, ਜਿੱਦਾਂ ਸੀਟ ਉਹਦੇ ਸਾਹਮਣੇ ਹੋ ਗਈ ਆ।
ਹੂੰ।
ਅੰਦਾਜ਼ਾ ਹੁੰਦਾ ਜਿਹੜੀ ਆਪਣੀ ਗੱਡੀ ਦੀ ਪਿਛਲੀ ਸੀਟ ਆ ਉਹਦੇ ਸਾਹਮਣੇ ਹੋ ਗਈ ਆ।
ਹੂੰ।
ਜਿਹੜਾ ਹੁਣ ਆਹ ਪੱਕਾ ਰੋਡ ਜਿੱਥੋਂ ਸ਼ੁਰੂ ਹੁੰਦਾ ਆ, ਇਹਦੇ ਸਾਹਮਣੇ ਹੋ ਗਈ ਆ ਕਿ ਨਹੀਂ?
ਹਾਂਜੀ। ਇਹ ਭਾਜੀ ਠੀਕ ਤੋਂ ਮੁੜ ਕੇ।
ਤੇ ਨਹੀਂ, ਜੇ ਤੁਹਾਨੂੰ ਡਾਊਟ ਲੱਗਦਾ ਥੋੜ੍ਹੀ ਜਿਹੀ ਹੋਰ ਬੈਕ ਕਰ ਲਓ, ਥੋੜ੍ਹੀ ਜਿਹੀ ਬੈਕ ਕਰ ਲਓ, ਜ਼ਿਆਦਾ ਨਾ ਬੈਕ ਕਰਿਓ ਜੇ ਤੁਹਾਨੂੰ ਡਾਊਟ ਲੱਗਦਾ।
ਹੂੰ। ਠੀਕ।
ਸਟਾਪ ਕਰੋ ਗੱਡੀ ਇੱਥੇ। ਹੁਣ ਦੇਖੋ ਠੀਕ ਆ।
ਹਾਂਜੀ।
ਹੁਣ ਇੱਥੋਂ ਆਪਾਂ ਗੱਡੀ ਦੀ ਕਟਾਈ ਕਰਨੀ ਆ। ਸਟੀਅਰਿੰਗ ਸਾਰਾ ਲੈਫਟ ਕੱਟੋ, ਸਾਰਾ ਫੁੱਲ ਕੱਟ ਦਿਓ, ਕਲੱਚ ਨਾ ਛੱਡਿਓ ਹਜੇ, ਫੁੱਲ ਕੱਟ ਦਿਓ। ਹੋ ਗਿਆ ਫੁੱਲ।
ਹੂੰ।
ਸ਼ੀਸ਼ੇ ਵਿੱਚ ਦੇਖੋ ਉਧਰੋਂ ਰੋਡ ਖਾਲੀ, ਕੋਈ ਪਿੱਛੇ ਤਾਂ ਨਹੀਂ ਆਉਂਦਾ, ਕਿਉਂਕਿ ਮੋਹਰਲਾ ਹਿੱਸਾ ਰਾਈਟ ਘੁੰਮਣਾ, ਬੈਕ ਸਾਈਡ ਲੈਫਟ ਘੁੰਮਣੀ ਆ।
ਨਹੀਂ। ਹੂੰ।
ਚਲੋ ਹਾਫ ਕਲੱਚ ਛੱਡੋ ਫੇਰ।
ਛੱਡੋ ਹਾਫ ਕਲੱਚ। ਹੁਣ ਜਦੋਂ ਤੁਹਾਡੀ ਗੱਡੀ ਘੁੰਮ ਜਾਣੀ ਆ, ਗੱਡੀ ਸਿੱਧੀ ਹੋ ਜਾਣੀ, ਫਿਰ ਗੱਡੀ ਆਪਾਂ ਸਟਾਪ ਕਰਨੀ ਆ।
ਠੀਕ।
ਤੁਹਾਨੂੰ ਅੱਗੇ ਵੀ ਪਤਾ ਲੱਗਣਾ ਕਿ ਗੱਡੀ ਆਪਣੀ ਸਿੱਧੀ ਹੋ ਗਈ ਆ। ਬਾਕੀ ਦੋਨੇ ਸ਼ੀਸ਼ੇ ਦੇਖੀ ਜਾਣੇ ਆ, ਸ਼ੀਸ਼ੇ ਵਿੱਚੋਂ ਪਤਾ ਲੱਗਣਾ ਕਿ ਗੱਡੀ ਰੋਡ ਤੇ ਹੀ ਚੱਲਦੀ ਆ ਕਿ ਕੱਚੇ ਤੇ ਤਾਂ ਨਹੀਂ ਜਾਂਦੀ ਗੱਡੀ। ਦੋਨੇ ਸ਼ੀਸ਼ੇ ਦੇਖ ਲਓ। ਹੁਣ ਦੇਖੋ ਮੂਹਰਿਓਂ ਗੱਡੀ, ਸਟਾਪ ਕਰੋ। ਹੋ ਗਈ ਗੱਡੀ ਸਿੱਧੀ, ਗੇਅਰ ਨਹੀਂ ਕੱਢਣਾ। ਟਾਇਰ ਸਿੱਧੇ ਕਰੋ। ਹੁਣ ਦੋ ਵਾਰੀ ਸਟੀਅਰਿੰਗ ਕੱਟੋ, ਇੱਕ, ਦੋ, ਬਸ। ਹੁਣ ਤੁਸੀਂ ਚਲਾ ਕੇ ਦੇਖੋ ਕਿ ਗੱਡੀ ਸਿੱਧੀ ਬੈਕ ਆਉਂਦੀ ਆ। ਕਲੱਚ ਛੱਡੋ ਹਾਫ, ਚਲਾ ਕੇ ਦੇਖੋ ਗੱਡੀ ਸਿੱਧੀ ਬੈਕ ਆਉਂਦੀ ਆ। ਆਉਂਦੀ ਆ ਨਾ ਗੱਡੀ ਸਿੱਧੀ ਬੈਕ? ਕਲੱਚ ਦੱਬੋ, ਬ੍ਰੇਕ ਲਾਓ, ਗੇਅਰ ਕੱਢੋ। ਹੁਣ ਪਹਿਲਾ ਗੇਅਰ ਪਾਓ, ਫਿਰ ਇੱਧਰ ਤੁਸੀਂ ਗੱਡੀ ਲਾਉਣੀ ਆ। ਚਲੋ ਪਹਿਲਾ ਗੇਅਰ ਪਾਓ, ਗੱਡੀ ਇੱਧਰ ਨੂੰ ਫੇਰ ਕਰੋ, ਫਿਰ ਉੱਥੇ ਗੱਡੀ ਲਾਓ, ਸਟਾਪ ਕਰੋ, ਕੱਟ ਦਿਓ ਗੱਡੀ, ਕਲੱਚ ਛੱਡੋ ਹਾਫ, ਫੁੱਲ ਕੱਟ ਦਿਓ ਫੁੱਲ, ਗੱਡੀ ਥੱਲੇ ਰਵੇ ਆਪਣੀ। ਹਾਂ, ਟਾਇਰ ਸਿੱਧੇ ਆ, ਕਲੱਚ ਫੁੱਲ, ਬ੍ਰੇਕ, ਸਟਾਪ। ਚਲੋ ਬੈਕ ਗੇਅਰ, ਆਰਾਮ ਨਾਲ ਆਰਾਮ ਨਾਲ, ਕਲੱਚ ਫੁੱਲ ਦੱਬਿਆ।
ਹਾਂ।
ਚਲੋ ਤੋਰੋ ਗੱਡੀ, ਕਲੱਚ ਛੱਡੋ। ਹੁਣ ਆਪ ਅੰਦਾਜ਼ਾ ਜਿਹਾ ਲਾਇਓ ਗੱਡੀ ਕਿੱਥੇ ਰੋਕਣੀ ਆ। ਜਦੋਂ ਟਾਇਰ ਉਹਦੇ ਸਾਹਮਣੇ ਹੋਵੇ ਗੱਡੀ ਰੋਕ ਦਿਓ। ਅੱਛਾ, ਸਟਾਪ ਸਟਾਪ ਸਟਾਪ, ਠੀਕ ਆ।
ਹੂੰ।
ਤੇ ਹੁਣ ਕੱਢ ਸਕਦੇ ਇੱਥੋਂ ਤੁਸੀਂ ਦੇਖੋ ਤਾਂ ਫਿਰ ਕੱਢ ਦਿਓ, ਸਾਰੀ ਕੱਢ ਦਿਓ।
ਹਾਂਜੀ।
ਹੁਣ ਮੂਹਰੇ ਵੀ ਗੱਡੀ ਆ ਦੇਖ ਕੇ, ਪਿੱਛੇ ਖਾਲੀ ਰੋਡ, ਤੋਰੋ ਫਿਰ ਗੱਡੀ ਨੂੰ।
ਹਾਂਜੀ।
ਜਦੋਂ ਗੱਡੀ ਘੁੰਮ ਜਾਣੀ ਆ, ਗੱਡੀ ਸਟਾਪ ਕਰ ਲਿਓ ਜੀ। ਅੱਛਾ, ਚਲੋ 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 ਚਲੋ, ਸਟਾਪ। ਦੇਖ ਲਓ ਗੱਡੀ ਸਿੱਧੀ ਹੋ ਗਈ, ਟਾਇਰ ਸਿੱਧੇ ਕਰੋ, ਠੀਕ ਹੈ। ਬਸ ਚਲਾ ਕੇ ਦੇਖੋ ਸਿੱਧੀ ਆਉਂਦੀ ਗੱਡੀ ਬੈਕ, ਚਲਾ ਕੇ ਦੇਖੋ, ਓਕੇ ਆ, ਸਟਾਪ। ਚਲੋ ਗੇਅਰ ਕੱਢੋ।